ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ ਤੇ ਅਸੀਂ ਵਧੀਆ। ਸਵੇਰ ਦਾ ਟਾਈਮ ਹੋ ਗਿਆ ਹੈ ਤੇ ਮੈਂ ਚਾਦਰਾਂ ਵਗੈਰਾ ਝਾੜ ਲਈਆਂ ਸਨ, ਆਪਣਾ ਕੰਮ ਸ਼ੁਰੂ ਕਰਤਾ ਹੈ।
A few minutes later.
ਤੇ ਬਸ ਜੀ, ਹੁਣ ਮੈਂ ਰਸੋਈ 'ਚ ਆ ਗਈ ਸਾਂ। ਇੱਕ ਸਾਈਡ ਤੇ ਜਸ ਲਈ ਚਿੱਲੀ ਪੋਟੈਟੋ ਫਰਾਈ ਹੋ ਰਹੇ ਸਨ ਤੇ ਇੱਕ ਸਾਈਡ ਤੇ ਨਾ ਮੈਂ ਤਾਂ ਸਾਗ ਨੂੰ ਨਾ ਤੜਕਾ ਲਗਾ ਰਹੀ ਸਾਂ। ਇਹ ਸਾਗ ਨਾ ਉਬਲਿਆ ਹੋਇਆ ਫਰੀਜ਼ਰ ਖਾਨੇ 'ਚ ਰੱਖਿਆ ਹੋਇਆ ਸੀ ਮੈਂ। ਅੱਧਾ ਮੈਂ ਤੜਕਾ ਲਾਇਆ ਸੀ ਉਸ ਦਿਨ ਤੇ ਅੱਧਾ ਪਿਆ ਹੋਇਆ ਸੀ, ਤੇ ਅੱਧੇ ਨੂੰ ਮੈਂ ਹੁਣ ਤੜਕਾ ਲਗਾ ਰਹੀ ਹਾਂ ਅੱਜ। ਤੇ ਅੱਜ ਕੋਈ ਸਬਜ਼ੀ ਨਹੀਂ ਸੀ ਤੇ ਮੈਂ ਕਿਹਾ ਫਰੀਜ਼ਰ 'ਚੋਂ ਸਾਗ ਨਿਕਾਲ ਕੇ ਤੜਕਾ ਲਗਾ ਲੈਂਦੀ ਹਾਂ ਤੇ ਨਾਲ ਆਪਣਾ ਮੱਕੀ ਦਾ ਆਟਾ ਤੇ ਕਣਕ ਦੇ ਆਟੇ ਦੀ ਮਿਕਸ ਕਰਕੇ ਰੋਟੀ ਬਣ ਜਾਏਗੀ ਤੇ ਆਪਣਾ ਟਾਈਮ ਸਰ ਜਾਏਗਾ ਜੀ ਅੱਜ ਦਾ ਵੀ। ਤੇ ਬਸ ਮੈਂ ਲਸਣ ਔਰ ਹਰੀ ਮਿਰਚਾਂ ਦਾ ਤੜਕਾ ਲਾ ਛੱਡਿਆ ਸਾਗ ਨੂੰ ਤੇ ਆਪਣਾ ਸਾਗ ਨੂੰ ਵਧੀਆ ਦੇਸੀ ਘਿਓ ਪਾ ਕੇ ਤੜਕਾ ਲਾ ਲਾਂਗੇ ਅਸੀਂ। ਤੇ ਉਸ ਤੋਂ ਬਾਅਦ ਜੀ ਆਪਣਾ ਆਟਾ ਊਟਾ ਗੁੰਨ ਕੇ ਤੇ ਫਿਰ ਫੁਲਕੇ ਬਣਾਵਾਂਗੇ ਤੇ ਬੱਚੇ ਵੀ ਖਾ ਲੈਣਗੇ ਤੇ ਮੈਂ ਵੀ ਖਾ ਲਾਂਗੀ। ਤੇ ਸਾਗ ਨੂੰ ਤੜਕਾ ਲਾਵਾਂਗੇ ਤੇ ਸਾਗ ਵਧੀਆ ਹੋ ਜਾਏਗਾ, ਔਰ ਉਬਲਿਆ ਹੋਇਆ ਸਾਗ ਰੱਖਿਆ ਹੋਵੇ ਤੇ ਕੋਈ ਦਿੱਕਤ ਨਹੀਂ ਹੁੰਦੀ ਤੇ ਜਦੋਂ ਮਰਜ਼ੀ ਉਹਨੂੰ ਤੜਕਾ ਲੱਗ ਸਕਦਾ ਹੈ। ਤੇ ਬਸ ਇਹ ਥੋੜ੍ਹਾ ਜਿਹਾ ਸੀ ਤੇ ਮੈਂ ਤੜਕਾ ਲਾ ਲਿਆ ਇਹਨੂੰ ਤੇ ਆਪਣਾ ਕੰਮ ਨਿਬੇੜ ਲਿਆ ਸਾਰਾ। ਤੇ ਬਸ ਮੇਰਾ ਸਬਜ਼ੀ ਦਾ ਕੰਮ ਨਿਬੜ ਗਿਆ ਅੱਜ। ਤੇ ਅੱਜ ਕੋਈ ਸਬਜ਼ੀ ਨਹੀਂ ਪਈ ਸੀ ਫਰਿੱਜ 'ਚ ਤੇ ਆਪਣਾ ਸਾਗ ਨਾਲ ਕੰਮ ਚੱਲ ਗਿਆ। ਤੇ ਸਾਗ ਆਪ ਨੂੰ ਪਤਾ ਅਗਰ ਉਬਲਿਆ ਫਰਿੱਜ 'ਚ ਪਿਆ ਹੋਵੇ ਤੇ ਕੋਈ ਦਿੱਕਤ ਨਹੀਂ ਹੁੰਦੀ। ਬਰਫ਼ ਵਾਲੇ ਖਾਨੇ 'ਚ ਰੱਖਿਆ ਹੋਇਆ ਸੀ, ਆਪ ਦੇਖ ਰਹੇ ਹੋ ਕਿੰਨਾ ਜੰਮਿਆ ਜੰਮਿਆ। ਮੈਨੂੰ ਅੱਧਾ ਪੌਣਾ ਘੰਟਾ ਪਹਿਲੇ ਬਾਹਰ ਕੱਢਤਾ ਸੀ।
A few minutes later.
ਤੇ ਬਸ ਜੀ ਵੰਸ਼ਿਕਾ ਆ ਗਈ ਹੈ ਤੇ ਇਹਨੂੰ ਮੈਂ ਦਿੱਤਾ ਸੀ, ਮੈਂ ਆਟਾ ਪਹਿਲੇ ਕੱਢ ਕੇ ਰੱਖਿਆ ਸੀ ਤੇ ਹੁਣ ਇਹ ਆਟਾ ਚੰਗੀ ਤਰ੍ਹਾਂ ਗੁੰਨ ਲਏਗੀ, ਇਹਨੂੰ ਮੁੱਕੀ ਮਾਰ ਲਏਗੀ। ਤੇ ਆਟਾ ਮੱਕੀ ਦਾ ਵੇ ਤੇ ਨਾਲ ਕਣਕ ਦਾ ਆਟਾ ਮਿਕਸ ਹੈ ਤੇ ਬਸ ਅਸੀਂ ਐਵੇਂ ਮਿਕਸ ਕਰਕੇ ਹੀ ਖਾਂਦੇ ਹਾਂ, ਅਸੀਂ ਸਿੰਗਲ ਮੱਕੀ ਦਾ ਨਹੀਂ ਖਾਂਦੇ। ਤੇ ਇਹਨੂੰ ਮਿਕਸ ਕਰਕੇ ਤੇ ਬਸ ਮੈਂ ਆਪ ਨੂੰ ਦਿਖਾ ਰਹੀ ਹਾਂ, ਇਹਨੇ ਆਟਾ ਗੁੰਨ ਕੇ ਰੱਖਤਾ ਹੈ। ਤੇ ਬਸ ਇਸ ਤੋਂ ਬਾਅਦ ਹੁਣ ਇਹ ਆਪਣੀ ਕਰੇਗੀ ਸਫਾਈ। ਸਫਾਈ ਕਰਨ ਤੋਂ ਬਾਅਦ ਹੀ ਰੋਟੀ ਬਣੇਗੀ ਤੇ ਤਦ ਤੱਕ ਮੈਂ ਆਪਣਾ ਨਹਾਣਾ ਧੋਣਾ ਸਭ ਕੰਪਲੀਟ ਕਰ ਲਾਂਗੀ। ਤੇ ਮੈਂ ਸਵੇਰੇ ਹੀ ਪਹਿਲੇ ਸਾਗ ਦਾ ਕੰਮ ਸ਼ੁਰੂ ਕਰਤਾ ਸੀ ਤੇ ਇਸ ਕਰਕੇ ਪਹਿਲੇ ਮੈਂ ਸਵੇਰੇ ਰਸੋਈ ਦਾ ਕੰਮ ਨਿਬੇੜ ਲੈਂਦੀ ਹਾਂ। ਬੱਚਿਆਂ ਨੂੰ ਜੋ ਦੁੱਧ ਵਗੈਰਾ ਚਾਹੀਦਾ ਹੁੰਦਾ ਹੈ, ਚਾਹ ਚੂਹ ਪੀਣੀ ਹੁੰਦੀ ਹੈ, ਉਹ ਸਭ ਇੱਕ ਵਾਰੀ ਸਵੇਰੇ ਨਾਸ਼ਤੇ ਦਾ ਕੰਮ ਨਿਬੜ ਜਾਂਦਾ ਹੈ। ਤੇ ਉਸ ਤੋਂ ਬਾਅਦ ਜੀ ਆਪਣਾ ਬਸ ਫਿਰ ਇਹ ਛੋਟੇ ਮੋਟੇ ਕੰਮ ਚੱਲਦੇ ਰਹਿੰਦੇ ਨੇ, ਨਹਾਉਣਾ ਧੋਣਾ ਸਭ ਚੱਲਦਾ ਰਹਿੰਦਾ ਹੈ। ਤੇ ਨਾਲ ਨਾਲ ਮੈਂ ਸਬਜ਼ੀ ਨੂੰ ਤੜਕਾ ਵੀ ਲਾ ਛੱਡਿਆ ਸੀ। ਹੁਣ ਵੰਸ਼ਿਕਾ ਇੱਧਰ ਆਪਣਾ ਕੰਮ ਪੂਰਾ ਕਰ ਲਏਗੀ ਤੇ ਫਿਰ ਆਪਣਾ ਹੱਥ ਹੁੱਥ ਧੋਏਗੀ ਤੇ ਰਸੋਈ 'ਚ ਆਏਗੀ ਤੇ ਮੇਰੇ ਨਾਲ ਫਿਰ ਫੁਲਕੇ ਬਣਵਾ ਦੇਗੀ। ਤੇ ਬਸ ਫਿਰ ਮੈਂ ਆਪਣੇ ਬੱਚਿਆਂ ਨੂੰ ਗਰਮ ਗਰਮ ਦੁਪਹਿਰ ਦੀ ਰੋਟੀ ਵੀ ਦੇ ਦਾਂਗੀ ਬਣਾ ਕੇ। ਤੇ ਬਸ ਵੰਸ਼ਿਕਾ ਪੂਰੇ ਘਰ 'ਚ ਆਪਣਾ ਝਾੜੂ ਪੋਚਾ ਖਤਮ ਕਰੇਗੀ, ਆਪਣਾ ਕੂੜਾ ਵਗੈਰਾ ਬਾਹਰ ਰੱਖੇਗੀ ਤੇ ਉਸ ਤੋਂ ਬਾਅਦ ਜੀ ਜਿਹੜੇ ਜਿਹੜੇ ਕੰਮ ਹੋਣਗੇ ਮੈਂ ਆਪ ਨੂੰ ਦਿਖਾਵਾਂਗੀ। ਤੇ ਬਸ ਜੀ ਜਿਹੜੇ ਜਿਹੜੇ ਮੇਰੇ ਸਬਸਕ੍ਰਾਈਬਰ ਮੇਰੀ ਵੀਡੀਓ ਦੇਖਦੇ ਨੇ, ਪਸੰਦ ਕਰਦੇ ਨੇ, ਉਹਨਾਂ ਨੂੰ ਬਹੁਤ ਬਹੁਤ thank you ਜੀ।
ਅਸੀਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਤਾਂ ਹੀ ਅੱਗੇ ਵਧਾਂਗੇ ਸਾਰੇ, ਔਰ ਸਭ ਨੂੰ ਅੱਗੇ ਵਧਾਉਣ ਲਈ ਇੱਕ ਦੂਜੇ ਨੂੰ ਸਪੋਰਟ ਕਰਨਾ ਚਾਹੀਦਾ ਹੈ। ਸਭ ਨੂੰ ਇੱਕ ਦੂਜੇ ਦੀ ਵੀਡੀਓ ਦੇਖਣੀ ਚਾਹੀਦੀ ਹੈ ਔਰ ਜਿਹਨੂੰ ਜਿਹਨੂੰ ਵੀਡੀਓ ਪਸੰਦ ਆਉਂਦੀ ਹੈ, ਉਹ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰੇ, ਕਮੈਂਟ ਵੀ ਕਰੇ ਪਿਆਰਾ ਜਿਹਾ, ਔਰ ਆਪਣੇ ਪਰਿਵਾਰ 'ਚ ਵੀ ਸ਼ੇਅਰ ਕਰੇ। ਅਸੀਂ ਵੀ ਇਵੇਂ ਹੀ ਕਰਨੇ ਆ ਜੀ।
A few minutes later.
ਤੇ ਬਸ ਜੀ, ਹੁਣ ਹੋ ਗਿਆ ਰੋਟੀ ਦਾ ਟਾਈਮ ਤੇ ਮੈਂ ਧਰ ਲਿਆ ਤਵਾ, ਠੀਕ ਹੈ ਜੀ। ਤੇ ਨਾਲ ਨਾਲ ਵੰਸ਼ਿਕਾ ਆਟੇ ਦੀ ਰੋਟੀਆਂ ਵੇਲਣੀ ਸ਼ੁਰੂ ਕਰੇਗੀ। ਤੇ ਹੁਣ ਇਹਨੇ ਚੰਗੀ ਤਰ੍ਹਾਂ ਮੁੱਕੀ ਨਹੀਂ ਮਾਰੀ ਸੀ ਆਟੇ 'ਚ, ਤੇ ਇਸ ਕਰਕੇ ਹੁਣ ਆਟੇ ਦੀ ਰੋਟੀਆਂ ਟੁੱਟਣੀ ਸ਼ੁਰੂ ਹੋਣਗੀਆਂ। ਤੇ ਫਿਰ ਇਹ ਹੁਣ ਸਾਰੀ ਦੁਬਾਰਾ ਮੁੱਕੀ ਮਾਰੇਗੀ ਇੱਕ ਵਾਰੀ। ਤੇ ਮੈਨੂੰ ਪਹਿਲੇ ਹੀ ਕਿਹਾ ਸੀ, ਮੱਕੀ ਦਾ ਆਟਾ ਹੈਗਾ, ਇਹਨੂੰ ਮੁੱਕੀ ਚੰਗੀ ਤਰ੍ਹਾਂ ਦੇਣੀ ਹੁੰਦੀ ਏ, ਤੇ ਮੁੱਕੀ ਦੇ ਦਿੱਤੇ ਬਿਨਾਂ ਨਾ ਇਹ ਆਟਾ ਪੱਕਦਾ ਨਹੀਂ ਹੈ। ਤੇ ਉਹੀ ਗੱਲ ਹੋ ਰਹੀ ਸੀ, ਰੋਟੀ ਬਾਰ-ਬਾਰ ਫਟ ਰਹੀ ਸੀ। ਤੇ ਮੈਂ ਇਹਨੂੰ ਉਹੀ ਕਹਿ ਰਹੀ ਸੀ ਕਿ ਰੋਟੀ ਜਿਹੜੀ ਫਟ ਰਹੀ ਹੈ ਨਾ, ਤੇ ਉਹਨੂੰ ਤੂੰ ਦੁਬਾਰਾ ਮੁੱਕੀ ਦੇ ਲੈ ਇੱਧਰ ਸਲੈਬ 'ਤੇ ਖੜ੍ਹੇ ਖੜ੍ਹੇ ਹੀ, ਤੇ ਤਾਂਹੀਓ ਇਹ ਰੋਟੀ ਸਹੀ ਬਣੇਗੀ। ਤੇ ਬਸ ਇੱਧਰ ਇਹ ਰੋਟੀ, ਇਹ ਦੇਖੋ, ਇਹ ਹੁਣ ਦੁਬਾਰਾ ਰੋਟੀ ਫੱਟੀ ਹੈ ਤੇ ਮੈਂ ਦੁਬਾਰਾ ਪੇੜਾ ਕਰਕੇ ਦੇ ਰਹੀ ਹਾਂ ਇਹਨੂੰ, ਕਿਉਂਕਿ ਨਾ ਇਹ ਰੋਟੀ ਫਟ ਰਹੀ ਸੀ ਬਾਰ-ਬਾਰ। ਅੱਜ ਨਾ ਮੱਕੀ ਦਾ ਆਟਾ ਜ਼ਿਆਦਾ ਸੀ ਤੇ ਕਣਕ ਦਾ ਥੋੜ੍ਹਾ ਸੀ, ਤੇ ਇਸ ਕਰਕੇ ਨਾ ਇਹ ਰੋਟੀ ਫਟ ਰਹੀ ਸੀ ਬਾਰ-ਬਾਰ। ਤੇ ਉਹ ਦੇਖੋ ਜੀ, ਵੰਸ਼ਿਕਾ ਕਿਵੇਂ ਹੱਸ ਰਹੀ ਹੈ, ਦੇਖ ਲਓ ਜਰਾ। ਤੇ ਇਹ ਵੀ ਮਸਤੀ ਕਰਦੀ ਹੈ ਬਹੁਤ ਜ਼ਿਆਦਾ ਨਾ, ਤੇ ਫਟਾਫਟ ਕੰਮ ਨਿਬੇੜਨ ਦੀ ਕਰਦੀ ਹੈ। ਹੁਣ ਮੈਂ ਇਹਨੂੰ ਦੁਬਾਰਾ ਇਹਨੂੰ ਬੋਲਿਆ, ਮੈਂ ਕਿਹਾ ਮੁੱਕੀ ਦੇ ਲੈ, ਕਿਉਂਕਿ ਅਗਰ ਉਹ ਹੁੰਦੀ ਨਾ ਕਿ ਕੀ ਹੁੰਦਾ ਜੀ, ਆਟੇ ਵਾਲੀ ਮਸ਼ੀਨ, ਉਹਦੇ 'ਚ ਪਾ ਦਿਓ ਤੇ ਫਿਰ ਫਟਾਫਟ ਆਟਾ ਨਾ ਚੰਗੀ ਤਰ੍ਹਾਂ ਹੋ ਜਾਂਦਾ, ਮਿਕਸ ਹੋ ਜਾਂਦਾ, ਤੇ ਐਵੇਂ ਨਹੀਂ ਮਿਕਸ ਹੁੰਦਾ। ਤੇ ਬਸ ਇਹ ਇੱਕ ਫੁਲਕਾ ਬਣਿਆ ਤੇ ਦੂਜੀ ਵਾਰੀ ਫਿਰ ਮੈਨੂੰ ਕਿਹਾ ਮੁੱਕੀ ਦੇ ਲੈ ਤੇ ਫਿਰ ਫਟਾਫਟ ਬਣ ਜਾਏਗੀ ਰੋਟੀ, ਵਰਨਾ ਐਵੇਂ ਤੇ ਫਿਰ ਅਸੀਂ ਅੱਧਾ ਇੱਕ ਘੰਟਾ ਇੱਧਰ ਹੀ ਖੜ੍ਹੇ ਰਹਾਂਗੇ ਰੋਟੀ ਵਾਸਤੇ ਹੀ। ਤੇ ਬਸ ਜੀ, ਇਹਨੇ ਮੁੱਕੀ ਦਿੱਤੀ ਹੈ ਤੇ ਉਸ ਤੋਂ ਬਾਅਦ ਜੀ ਫੁਲਕੇ ਬਿਲਕੁਲ ਸਹੀ ਬਣੇ ਨੇ। ਤੇ ਬਸ ਮੈਂ ਆਪ ਨੂੰ ਫਟਾਫਟ ਫੁਲਕੇ ਦਿਖਾਵਾਂਗੀ ਤੇ ਬਣਾ ਕੇ, ਤੇ ਬਸ ਇਹ ਫੁਲਕੇ ਬਣਦੇ ਜਾਣਗੇ ਤੇ ਮੈਂ ਸੇਕਦੀ ਜਾਵਾਂਗੀ। ਤੇ ਵੰਸ਼ਿਕਾ ਤੋਂ ਜਰਾ ਮੇਰੇ ਲਈ ਮੱਕੀ ਵਾਲੀ ਰੋਟੀ ਔਖੀ ਬਣਦੀ ਏ, ਪਰ ਠੀਕ ਹੈ ਜੀ, ਬਣਾ ਲਈ ਜਿਵੇਂ ਕਿਵੇਂ, ਆਪਣਾ ਤੇ ਸਵਾਦ ਪੂਰਾ ਕਰਨਾ ਅਸੀਂ, ਤੇ ਮਿਕਸ ਕਰਕੇ ਹੀ ਬਣਾ ਲੈਂਦੇ ਹਾਂ। ਤੇ ਦੂਜੀ ਮੱਕੀ ਦੀ ਰੋਟੀ ਜਿਹੜੀ ਹੁੰਦੀ ਨਾ, ਉਹ ਮੇਰੇ ਬੱਚੇ ਨਹੀਂ ਖਾਂਦੇ। ਜਿਵੇਂ ਸਿੰਗਲ ਵਾਲੀ ਹੁੰਦੀ ਪੋਲੀਥੀਨ 'ਤੇ ਰੱਖ ਕੇ, ਤੇ ਉਹ ਮੇਰੇ ਬੱਚੇ ਨਹੀਂ ਖਾਂਦੇ। ਮੇਰੇ ਬੱਚੇ ਫਿਰ ਵੀ ਇਹ ਮਿਕਸ ਕਰਕੇ ਖਾ ਲੈਂਦੇ ਨੇ, ਤੇ ਇਸ ਕਰਕੇ ਫਿਰ ਮੈਂ ਮਿਕਸ ਕਰਕੇ ਬਣਾ ਲੈਂਦੀ ਹਾਂ। ਤੇ ਠੀਕ ਹੈ ਜੀ, ਇਹ ਬਣ ਗਿਆ ਸਾਡਾ ਫੁਲਕਾ, ਠੀਕ ਹੈ। ਤੇ ਹੁਣ ਬਣੇਗਾ ਜੀ ਅਗਲਾ ਫੁਲਕਾ, ਤੇ ਬਸ ਇਹ ਫੁਲਕੇ ਬਣੀ ਜਾਣਗੇ, ਮੈਂ ਰੱਖ ਰਹੀ ਹਾਂ। ਤੇ ਇੱਧਰ ਮੈਂ ਰੌਣਕ ਵਾਸਤੇ ਰੋਟੀ ਪਾਤੀ ਹੈ, ਨਾਲ ਨਾਲ ਗਰਮ ਗਰਮ ਫੁਲਕੇ ਲਾ ਰਹੀ ਹਾਂ ਤੇ ਨਾਲ ਮੱਖਣ ਰੱਖ ਕੇ ਉਹਨੂੰ ਦੇਵਾਂਗੀ ਰੋਟੀ। ਤੇ ਸਾਗ 'ਚ ਹੀ ਮੱਖਣ ਪਾਤਾ ਤੇ ਬੱਚੇ ਖੁਸ਼ ਹੋ ਕੇ ਖਾ ਲੈਣਗੇ। ਤੇ ਬਸ ਲਾਸਟ ਵਾਲਾ ਫੁਲਕਾ ਹੈ, ਤੇ ਹੁਣ ਮੈਂ ਇੱਧਰ ਰੋਟੀ ਆਪਣੇ ਵਾਸਤੇ ਹੀ ਪਾ ਲਾਂਗੀ। ਤੇ ਰੋਟੀ ਪਾ ਕੇ ਤੇ ਬਸ ਅਸੀਂ ਰੋਟੀ ਖਾਵਾਂਗੇ ਹੁਣ, ਤੇ ਹੋਰ ਕੰਮ ਸਾਰੇ ਨਾਲ ਨਾਲ ਚੱਲਦੇ ਰਹਿਣਗੇ ਸਾਡੇ ਘਰ ਦੇ। ਤੇ ਆਪ ਸਭ ਨੂੰ ਅਗਰ ਸਾਡਾ ਵਲੌਗ ਪਸੰਦ ਆਏਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਅੱਜ ਦਾ ਸਾਡਾ ਬਿਲਕੁਲ ਵਲੌਗ ਸਿੰਪਲ ਰੂਟੀਨ, ਤੇ ਸਾਗ ਬਚਿਆ ਸੀ, ਅਸੀਂ ਉਹਨੂੰ ਹੀ ਤੜਕਾ ਲਾ ਲਿਆ ਤੇ ਆਪਣਾ ਕੰਮ ਚਲਾ ਲਿਆ। ਤੇ ਠੀਕ ਹੈ ਜੀ, ਸਾਰੇ ਕੰਮ ਕਰਨੇ ਪੈਂਦੇ ਨੇ ਘਰ 'ਚ, ਕਦੀ ਸਾਗ ਨਾਲ, ਕਦੀ ਸਬਜ਼ੀ ਨਾਲ, ਕਦੇ ਅਚਾਰ ਨਾਲ, ਸਭ ਕੰਮ ਨਿਬੜ ਜਾਂਦੇ ਨੇ ਰੋਟੀ ਦੇ, ਕਿਸੇ ਦਾ ਘਰ ਦਾ ਕੰਮ ਨਹੀਂ ਰੁਕਦਾ। ਤੇ ਜਿਵੇਂ ਜਿਵੇਂ ਕੰਮ ਚੱਲ ਰਿਹਾ, ਅਸੀਂ ਚਲਾਈ ਜਾ ਰਹੇ ਹਾਂ ਜੀ। ਤੇ ਬਸ ਜੀ, ਇੱਧਰ ਰੌਣਕ ਰੋਟੀ ਖਾ ਲਈਏ। ਸਾਡਾ ਵਲੌਗ ਹੋ ਗਿਆ ਅੱਜ ਦਾ ਪੂਰਾ। ਤੇ ਵਲੌਗ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ ਜੀ।